ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਪੇਂਡੂ ਵੋਟਾਂ ਲਈ ਨਵੀਂ ਰਣਨੀਤੀ। ਸਾਡੇ ਨਾਲ ਇਸ ਬਾਰੇ ਗੱਲਬਾਤ ਕਰਨ ਲਈ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਜੀ। ਚਰਨਜੀਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਜੀ ਤੁਹਾਡੀ।
ਚਰਨਜੀਤ ਜੀ, ਜਿਵੇਂ ਜਿਵੇਂ ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, ਸਾਰੀ ਹੀ ਰਾਜਨੀਤਿਕ ਪਾਰਟੀਆਂ ਆਪੋ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਰਹੀ ਹੈ। ਜੇ ਗੱਲ ਭਾਜਪਾ ਦੀ ਕਰੀਏ, ਕਿਉਂਕਿ ਭਾਜਪਾ ਦਾ ਪੰਜਾਬ 'ਚ ਬਹੁਤ ਵਿਰੋਧ ਹੋ ਰਿਹਾ ਵੀ ਭਾਜਪਾ ਨੇ ਹੁਣ ਤੱਕ ਆਪਣੇ ਨੌ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ, ਪਰ ਉਹਨਾਂ ਉਮੀਦਵਾਰਾਂ ਨੂੰ ਪੰਜਾਬ ਦੇ ਪਿੰਡਾਂ ਦੇ ਵਿੱਚ ਪ੍ਰਚਾਰ ਕਰਨਾ ਬਹੁਤ ਹੀ ਔਖਾ ਹੋ ਰਿਹਾ, ਕਿਉਂਕਿ ਪਹਿਲਾਂ ਤਾਂ ਉਮੀਦਵਾਰਾਂ ਦਾ ਸਿਰਫ ਵਿਰੋਧ ਹੀ ਹੋ ਰਿਹਾ ਸੀਗਾ, ਪਰ ਹੁਣ ਜੇ ਦੇਖਦੇ ਹਾਂ ਤਾਂ ਉਹ ਵਿਰੋਧ ਇੱਕ ਟਕਰਾਅ ਦਾ ਰੂਪ ਲੈ ਰਿਹਾ, ਟਕਰਾਅ ਦੇਖਣ ਨੂੰ ਮਿਲ ਰਹੇ ਨੇ। ਤਾਂ ਅਸੀਂ ਜਾਣਨਾ ਚਾਹਾਂਗੇ ਵੀ ਲੋਕ ਸਭਾ ਚੋਣਾਂ ਨੂੰ ਦਿਨ ਬਹੁਤ ਥੋੜ੍ਹੇ ਰਹਿੰਦੇ ਜਾ ਰਹੇ ਨੇ, ਸਮਾਂ ਘਟਦਾ ਜਾ ਰਿਹਾ ਤੇ ਭਾਜਪਾ ਦਾ ਵਿਰੋਧ ਵੱਧ ਰਿਹਾ, ਤਾਂ ਇਹਨਾਂ ਹਾਲਾਤਾਂ 'ਚ ਭਾਜਪਾ ਕਿਹੋ ਜਿਹੀ ਰਣਨੀਤੀ ਤਿਆਰ ਕਰ ਰਿਹਾ ਪਿੰਡਾਂ ਦੇ ਵਿੱਚ ਪ੍ਰਚਾਰ ਕਰਨ ਦੀ, ਜਾਂ ਫਿਰ ਉਹ ਕਿਵੇਂ ਪਿੰਡਾਂ ਦੇ ਵਿੱਚ ਪ੍ਰਚਾਰ ਕਰ ਸਕੇਗਾ?
ਦੇਖੋ, ਪੂਰੇ ਦੇਸ਼ ਦੇ ਵਿੱਚੋਂ ਇਕੱਲਾ ਪੰਜਾਬ ਅਜਿਹਾ ਸੂਬਾ ਹੈ ਕਿ ਜਿੱਥੇ ਭਾਜਪਾ ਨੂੰ ਇਸ ਤਰ੍ਹਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਬਿਲਕੁਲ ਜੀ।
ਹਰਿਆਣਾ ਦੇ ਵਿੱਚ ਵੀ ਥੋੜ੍ਹੇ ਪਾਰਟਾਂ ਦੇ ਵਿੱਚ ਵਿਰੋਧ ਹੋ ਰਿਹਾ ਹੈ, ਪਰ ਜਿੰਨਾ ਸਖਤ ਵਿਰੋਧ ਪੰਜਾਬ ਦੇ ਵਿੱਚ ਝੱਲਣਾ ਪੈ ਰਿਹਾ ਭਾਜਪਾ ਨੂੰ, ਉਹ ਦੇਸ਼ ਦੇ ਹੋਰ ਕਿਸੇ ਕੋਨੇ ਦੇ ਵਿੱਚ ਅਜਿਹਾ ਦੇਖਣ ਨੂੰ ਸਾਨੂੰ ਨਹੀਂ ਮਿਲ ਰਿਹਾ।
ਜੀ।
ਪਹਿਲਾਂ ਜਿਸ ਤਰ੍ਹਾਂ ਤੁਸੀਂ ਕਿਹਾ ਹੈਗਾ ਕਿ ਪਹਿਲਾਂ ਸਿਰਫ ਵਿਰੋਧ ਸੀ, ਕਿਉਂਕਿ ਜਦੋਂ ਭਾਜਪਾ ਨੇ ਪਹਿਲਾਂ ਆਪਣੇ ਉਮੀਦਵਾਰ ਐਲਾਨੇ ਸੀ ਨੌ, ਉਹਨਾਂ ਨੇ ਪ੍ਰਚਾਰ ਦੀ ਸ਼ੁਰੂਆਤ ਕੀਤੀ ਤਾਂ ਸ਼ੁਰੂਆਤੀ ਪੜਾਅ ਦੇ ਵਿੱਚ ਇਹ ਸਿਰਫ ਮਹਿਜ਼ ਵਿਰੋਧ ਸੀ ਕਿ ਸਿਰਫ ਨਾਅਰੇਬਾਜ਼ੀ, ਜਿਹੜੇ ਭਾਰਤੀ ਕਿਸਾਨ ਯੂਨੀਅਨ ਦੇ ਕਾਰਕੁਨ ਸੀ ਉਹ ਨਾਅਰੇਬਾਜ਼ੀ ਕਰਦੇ ਸੀਗੇ ਤੇ ਜਾਂ ਸਵਾਲ ਕਰਦੇ ਸੀਗੇ।
ਜੀ, ਜੀ।
ਹੁਣ ਇਹ ਵਿਰੋਧ ਇੱਕ ਤਰ੍ਹਾਂ ਦਾ ਟਕਰਾਅ ਦੇ ਵਿੱਚ ਤਬਦੀਲ ਹੋਣ ਲੱਗਿਆ ਹੈ। ਇਸ ਨੂੰ ਲੈ ਕੇ ਜਿਹੜੀ ਪੰਜਾਬ ਪੁਲਿਸ ਹੈ ਉਹ ਵੀ ਚੌਕਸ ਹੋਈ ਹੈ ਔਰ ਇਹ ਸਰਕਾਰ ਦੇ ਲਈ ਵੀ ਇੱਕ ਫਿਕਰਮੰਦੀ ਵਾਲੀ ਗੱਲ ਹੈ। ਦੇਖੋ, ਭਾਜਪਾ ਲਈ ਪਹਿਲੀ ਇੱਕ ਵੱਡੀ ਮੁਸ਼ਕਲ ਜਾਂ ਆਪਾਂ ਕਹਿ ਲਈਏ ਚੁਣੌਤੀ ਇਹ ਸੀ ਕਿ ਉਹ ਪਹਿਲੀ ਵਾਰ ਉੱਨੀ ਸੌ ਅਠਾਨਵੇਂ ਤੋਂ ਬਾਅਦ ਇਕੱਲੇ ਤੌਰ ਤੇ ਪੰਜਾਬ ਦੇ ਵਿੱਚ ਚੋਣਾਂ ਲੜ ਰਹੇ ਨੇ।
ਜੀ ਬਿਲਕੁਲ।
ਪਹਿਲਾਂ ਉਹਨਾਂ ਨੇ ਆਪਣੇ ਆਪ ਨੂੰ ਸਿਰਫ ਤਿੰਨ ਹਲਕਿਆਂ ਤੱਕ ਸੀਮਿਤ ਰੱਖਿਆ ਹੋਇਆ ਸੀ, ਹੁਣ ਉਹਨਾਂ ਨੂੰ ਤੇਰਾਂ ਹਲਕਿਆਂ ਲਈ ਉਹਨਾਂ ਨੇ ਕੈਂਡੀਡੇਟ ਹੈ ਜਿਹੜੇ ਉਹ ਉਤਾਰਨੇ ਸੀ।
ਜੀ।
ਤਾਂ ਨਵੀਂ ਇੱਕ ਤਰ੍ਹਾਂ ਦੀ ਇਨਿੰਗ ਸੀ ਉਹਨਾਂ ਦੀ ਤੇ ਨਵੇਂ ਕੈਂਡੀਡੇਟਾਂ ਦੀ ਭਾਲ ਕਰਨੀ ਸੀ।
ਜੀ।
ਸੋ ਇਹ ਚੁਣੌਤੀ ਨੂੰ ਤਾਂ ਉਹਨਾਂ ਨੇ ਸਰ ਕਰ ਲਿਆ ਕਿ ਕਾਂਗਰਸ ਦੇ ਵਿਹੜੇ ਦੇ ਵਿੱਚ ਇੱਕ ਤਰੀਕੇ ਨਾਲ ਉਹਨਾਂ ਨੇ ਸੰਨ ਲਾ ਲਈ ਸੀਗੀ।
ਜੀ।
ਉਹਨਾਂ ਦੇ ਜਿਵੇਂ ਜਲੰਧਰ ਤੋਂ ਚੌਧਰੀ ਪਰਿਵਾਰ ਹੈ, ਟਕਸਾਲੀ ਪਰਿਵਾਰ ਸੀ, ਔਰ ਉਹਨਾਂ ਦੀ ਨੂੰਹ ਹੈ ਜਿਹੜੀ ਉਹ ਕੱਲ੍ਹ ਭਾਜਪਾ ਦੇ ਵਿੱਚ ਦਿੱਲੀ ਜਾ ਕੇ ਸ਼ਾਮਲ ਹੋਈ ਹੈ।
ਕਰਮਜੀਤ ਕੌਰ ਚੌਧਰੀ।
ਬਿਲਕੁਲ ਜੀ। ਤੇਜਿੰਦਰਪਾਲ ਬਿੱਟੂ ਸੀ, ਉਹ ਸ਼ਾਮਲ ਹੋ ਗਏ ਨੇ। ਇਸ ਤੋਂ ਪਹਿਲਾਂ ਉਹਨਾਂ ਨੇ ਰਵਨੀਤ ਬਿੱਟੂ ਹੋਇਆ, ਪਰਨੀਤ ਕੌਰ ਹੋਈ, ਇਹਨਾਂ ਨੂੰ ਜਾਂ ਪਰਮਪਾਲ ਕੌਰ ਸਿੱਧੂ ਹੋਈ, ਉਹ ਅਕਾਲੀ ਦਲ ਚੋਂ ਲਿਆਂਦੀ ਇੱਧਰ। ਉਹ ਤਾਂ ਮਸਲਾ ਇਹਨਾਂ ਨੇ ਹੱਲ ਕਰ ਲਿਆ ਤਕਰੀਬਨ, ਕਿਉਂਕਿ ਨੌ ਸੀਟਾਂ ਇਹਨਾਂ ਨੇ ਐਲਾਨਤੀਆਂ, ਚਾਰ ਸੀਟਾਂ ਦੇ ਉਮੀਦਵਾਰ ਐਲਾਨਣੇ ਬਾਕੀ ਹੈ।
ਜੀ।
ਉਹਨਾਂ ਦੀ ਵੀ ਢਾਹ ਭੰਨ ਹੈ, ਹੋ ਸਕਦਾ ਭਾਜਪਾ ਇੱਧਰੋਂ ਉੱਧਰੋਂ ਕਰ ਲਏਗੀ।
ਪਰ ਵੱਡੀ ਜਿਹੜੀ ਮਸਲਾ ਉਹ ਇਹ ਹੈਗਾ ਕਿ ਜਿਹੜਾ ਕਿਸਾਨ ਵਿਰੋਧ ਕਰ ਰਹੇ ਨੇ ਕਿ ਉਹਨਾਂ ਨਾਲ ਭਾਜਪਾ ਕਿਸ ਤਰੀਕੇ ਨਾਲ ਨਜਿੱਠੇ ਕਿਉਂਕਿ ਚੋਣ ਵਾਲੇ ਮੌਕੇ ਤੇ ਤੁਸੀਂ ਇਹੋ ਜਿਹਾ ਪੈਂਤੜਾ ਤਾਂ ਲੈ ਨਹੀਂ ਸਕਦੇ ਕਿ ਤੁਸੀਂ ਕਿਸਾਨਾਂ ਨੂੰ ਅੱਖਾਂ ਦਿਖਾਓ।
ਜੀ ਜੀ, ਜੀ ਬਿਲਕੁਲ।
ਤੇ ਦੇਖ ਹੀ ਲਿਆ ਪਹਿਲਾਂ ਦਿੱਲੀ ਦੇ ਵਿੱਚ ਕੀ ਕੁਝ ਹੋਇਆ ਜਦੋਂ ਅੱਖਾਂ ਦਿਖਾਈਆਂ ਸੀ। ਨਾਲੇ ਪੰਜਾਬ ਦਾ ਜਿਹੜਾ ਸੁਭਾਅ ਹੈ ਜਾਂ ਸਾਡੀ ਪੰਜਾਬੀਅਤ ਹੈ, ਉਹ ਹੋਰ ਕਿਸਮ ਦੀ ਹੈਗੀ। ਅਸੀਂ ਬਾਰਡਰ ਸਟੇਟ ਦੇ ਲੋਕ ਹਾਂ, ਸਾਡੀ ਤਬੀਅਤ ਹੋਰ ਕਿਸਮ ਦੀ ਹੈਗੀ ਹੈ, ਅਸੀਂ ਹੋਰ ਤਰੀਕੇ ਨਾਲ ਰਿਐਕਟ ਕਰਦੇ ਹੈਗੇ ਹਾਂ।
ਜੀ
ਜਿਵੇਂ ਪਿਆਰ ਨਾਲ ਤਾਂ ਪੰਜਾਬੀ ਹੈ ਜਿਹੜਾ ਮੰਨ ਸਕਦਾ ਹੁੰਦਾ।
ਜੀ।
ਇਸ ਕਰਕੇ ਭਾਜਪਾ ਕੋਲੇ ਹੁਣ ਕੋਈ ਹੋਰ ਇਸ ਤਰ੍ਹਾਂ ਦਾ ਲਕੂਨਾ ਜਿਹੜਾ ਉਹ ਬਚਿਆ ਨਹੀਂ ਹੈਗਾ। ਤੇ ਟਕਰਾਅ ਅੱਜ ਆਪਾਂ ਦੇਖਿਆ ਕਿ ਉੱਥੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਦਿਨੇਸ਼ ਬੱਬੂ ਨੇ ਇਹਨਾਂ ਦੇ ਕੈਂਡੀਡੇਟ, ਉੱਥੇ ਕਾਫੀ ਝੜਪਾਂ ਹੋਈਆਂ, ਪੁਲਿਸ ਦੀਆਂ ਹੋਈਆਂ ਨੇ।
ਜੀ,
ਉਹ ਚੋਣ ਪ੍ਰਚਾਰ ਕਰਨ ਕਰਨ ਆਏ ਸੀ ਫਤਿਹਗੜ੍ਹ ਚੂੜੀਆਂ, ਉੱਥੇ ਜਿਹੜਾ ਕਿਸਾਨਾਂ ਨੇ ਘਿਰਾਓ ਕਰਨਾ ਸੀ ਤੇ ਪੁਲਿਸ ਵਿੱਚ ਪਈ ਤੇ ਉੱਥੇ ਹਲਕਾ ਜਿਹੜਾ ਇੱਕ ਤਰੀਕੇ ਨਾਲ ਤੂੰ ਤੂੰ ਮੈਂ ਮੈਂ ਵੀ ਹੋਈ ਹੈ ਕਾਫੀ।
ਜੀ,
ਇਸ ਤਰ੍ਹਾਂ ਅੱਜ ਅਰਵਿੰਦ ਖੰਨਾ ਚਾਹੇ ਕੈਂਡੀਡੇਟ ਹਜੇ ਨਹੀਂ ਐਲਾਨੇ ਸੰਗਰੂਰ ਤੋਂ, ਉਹ ਵੀ ਕੈਂਡੀਡੇਟਾਂ ਦੀ ਕਤਾਰ ਦੇ ਵਿੱਚ ਨੇ, ਪਰ ਅੱਜ ਉਹ ਜਦੋਂ ਬਰਨਾਲੇ ਗਏ ਤਾਂ ਉੱਥੇ ਬੀਕੇਯੂ ਉਗਰਾਹਾਂ ਵਾਲਿਆਂ ਨੇ ਉਹਨਾਂ ਦਾ ਵਿਰੋਧ ਕੀਤਾ, ਉੱਥੇ ਵੀ ਝੜਪ ਵਾਲਾ ਮਾਹੌਲ ਬਣਿਆ ਸੀਗਾ।
ਜੀ ਬਿਲਕੁਲ। ਜੀ।
ਇਹ ਤੋਂ ਪਹਿਲਾਂ ਆਪਾਂ ਦੇਖਿਆ ਬਠਿੰਡਾ ਦੇ ਵਿੱਚ ਮੌੜ ਮੰਡੀ 'ਚ ਪਰਮਪਾਲ ਕੌਰ ਸਿੱਧੂ ਗਈ ਸੀ, ਉੱਥੇ ਵੀ ਟਕਰਾਅ ਵਾਲੀ ਜਿਹੜੀ ਸਥਿਤੀ ਹੈ ਉਹ ਬਣ ਗਈ ਸੀ।
ਜੀ, ਬਿਲਕੁਲ।
ਸੋ ਇੱਕ ਬੜਾ ਪੇਚੀਦਾ ਮਸਲਾ ਹੈ ਭਾਜਪਾ ਦੇ ਲਈ ਕਿ ਇਹ ਟਕਰਾਅ ਨੂੰ ਕਿਵੇਂ ਟਾਲਿਆ ਜਾਵੇ। ਹੁਣ ਤਰਨਜੀਤ ਸੰਧੂ ਜਿਹੜੇ ਹੈਗੇ ਨੇ ਅੰਮ੍ਰਿਤਸਰ ਵਾਲੇ, ਉਹਨਾਂ ਨੇ ਸਵਾਲ ਜਵਾਬ ਵੀ ਕੀਤੇ ਨੇ।
ਜੀ।
ਉਹਨਾਂ ਨੇ ਕਿਸਾਨ ਜਥੇਬੰਦੀਆਂ ਤੇ ਉਂਗਲ ਵੀ ਖੜੀ ਕੀਤੀ ਹੈ। ਉਹਨਾਂ ਨੇ ਕਿਹਾ ਕਿਸਾਨਾਂ ਦੇ ਜਿਹੜੇ ਵੱਡੇ ਮਸਲੇ ਹੈ ਉਹ ਕਿਉਂ ਨਹੀਂ ਤੁਸੀਂ ਹੱਲ ਕਰਦੇ, ਉਧਰ ਕਿਉਂ ਨਹੀਂ ਫੋਕਸ ਕਰਦੇ ਆਪਣਾ।
ਜੀ,
ਹੰਸਰਾਜ ਹੰਸ ਨੇ ਵੀ ਕੁਐਸਚਨ ਕੀਤੇ ਨੇ ਅੱਗੇ ਹੋ ਕੇ, ਉਹਨਾਂ ਦੇ ਜਵਾਬ ਦਿੱਤੇ ਆ ਕਿਸਾਨਾਂ ਦੇ।
ਜੀ।
ਸੋ ਉਸ ਤਰੀਕੇ ਨਾਲ ਹਲਕਾ ਜਿਹਾ ਕਾਊਂਟਰ ਤਾਂ ਜਿਹੜੇ ਕੈਂਡੀਡੇਟ ਕਰ ਰਹੇ ਨੇ, ਪਰ ਜ਼ਿਆਦਾ ਕਾਊਂਟਰ ਕਰਨਾ ਉਹਨਾਂ ਦੇ ਵਿੱਤੋਂ ਬਾਹਰ ਵਾਲੀ ਗੱਲ ਹੈ ਜਿਹੜੀ ਉਹ ਲੱਗਦੀ ਹੈਗੀ ਹੈ।
ਜੀ।
ਸੋ ਹੁਣ ਇਹਦੇ ਵਿੱਚ ਕਈ ਗੱਲਾਂ ਹੋ ਜਾਂਦੀਆਂ ਆਦਰਸ਼। ਇੱਕ ਤਾਂ ਇਹ ਹੁੰਦਾ ਹੈ ਕਿ ਜੇ ਇਦਾਂ ਦੇ ਹਾਲਾਤ ਬਣੇ ਰਹਿਣਗੇ, ਉਹਦੇ 'ਚ ਲਾ ਐਂਡ ਆਰਡਰ the problem create ਹੋ ਜਾਂਦੀ ਹੈ, ਉਹ ਸਰਕਾਰ ਲਈ ਵੀ ਸਮੱਸਿਆ ਹੋ ਜਾਂਦੀ ਹੈ, ਪੁਲਿਸ ਲਈ ਵੀ ਇੱਕ ਚੁਣੌਤੀ ਬਣ ਜਾਂਦੀ ਹੈਗੀ ਹੈ।
ਜੀ,
ਉਹਦੇ ਨਾਲ ਕੈਂਡੀਡੇਟ ਹੈ ਜਿਹੜੇ ਉਹ ਖੁੱਲ੍ਹ ਕੇ ਪ੍ਰਚਾਰ ਨਹੀਂ ਕਰ ਸਕਣਗੇ, ਕਿਉਂਕਿ ਲੋਕ ਸਭਾ ਦਾ ਹਲਕਾ ਜਿਹੜਾ ਉਹ 'ਚ ਅੱਠ ਨੌ ਤਕਰੀਬਨ ਪੰਜਾਬ ਜਿਹੜੀ ਔਸਤਨ ਹੈ ਨੌ ਹਲਕਿਆਂ ਦੀ ਹੈ, ਨੌ ਵਿਧਾਨ ਸਭਾ ਹਲਕੇ ਪੈਂਦੇ ਤੇ ਲੰਬੇ ਚੌੜੇ ਹਲਕੇ ਜੇ ਤੁਸੀਂ ਮੂਵ ਹੀ ਨਹੀਂ ਕਰ ਸਕਦੇ, ਆਪਣਾ ਚੋਣ ਪ੍ਰਚਾਰ ਕਰ ਹੀ ਨਹੀਂ ਪਾਉਂਦੇ ਖੁੱਲ੍ਹ ਕੇ, ਤਾਂ ਬਹੁਤ ਸਾਰੀਆਂ ਦਿੱਕਤਾਂ ਫਿਰ ਖੜੀਆਂ ਹੋਣਗੀਆਂ।
ਜੀ, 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 ਬਿਲਕੁਲ।
ਦੂਸਰਾ ਹੈ ਕਿ ਜਦੋਂ ਇਦਾਂ ਦਾ ਮਾਹੌਲ ਬਣਦਾ ਹੈਗਾ, ਤੁਹਾਨੂੰ ਪਤਾ ਕਿ ਇਹ ਵੀ ਪਤਾ ਲੱਗ ਜੇ ਕਿ ਫਲਾਨੀ ਰੈਲੀ ਦੇ ਵਿੱਚ ਕੋਈ ਟਕਰਾਓ ਹੋ ਸਕਦਾ ਹੈ, ਤਾਂ ਫਿਰ ਮਾਪੇ ਆ ਜਿਹੜੇ ਆਪਣੇ ਬੱਚਿਆਂ ਨੂੰ ਉਸ ਰੈਲੀ 'ਚ ਨਹੀਂ ਭੇਜਣਗੇ, ਜਾਂ ਆਪਣੇ ਪੁੱਤਾਂ ਨੂੰ, ਆਪਣੇ ਭਰਾਵਾਂ ਨੂੰ, ਕਿਉਂਕਿ ਜਿੱਥੇ ਲੱਗਦਾ ਕਿ ਟੈਨਸ਼ਨ ਬਣ ਸਕਦੀ ਹੈ।
ਜੀ, ਜੀ,
ਤੇ ਜਦੋਂ ਟਕਰਾਅ ਵਾਲਾ ਮਾਹੌਲ ਹੈ, ਪਤਾ ਲੱਗਿਆ ਕਿ ਉੱਥੇ ਬੀਕੇਯੂ ਨੇ ਵਿਰੋਧ ਕਰਨਾ, ਅੱਗੇ ਉਹਨਾਂ ਨੇ ਕਾਊਂਟਰ ਕਰਨਾ ਹੈਗਾ, ਤਾਂ ਉੱਥੇ ਫਿਰ ਲੋਕਾਂ ਦਾ ਇਕੱਠੇ ਹੋਣਾ, ਜਾਂ ਰੈਲੀ ਹੋਵੇ ਚਾਹੇ ਕੋਈ ਸਭਾ ਹੋਵੇ, ਉਹ 'ਚ ਲੋਕਾਂ ਦੀ ਸ਼ਮੂਲੀਅਤ ਹੈ ਜਿਹੜੀ ਉਹ ਇੱਕ ਤਰੀਕੇ ਨਾਲ ਉਹ ਘਟ ਜਾਂਦੀ ਹੈਗੀ ਹੈ।
ਜੀ, ਜੀ।
ਸੋ ਇਹ ਚੀਜ਼ਾਂ ਦੀ ਦਿੱਕਤ ਭਾਜਪਾ ਲਈ ਵੱਡੀ ਹੈਗੀ ਹੈ ਕਿ ਉਹ ਕਿਵੇਂ ਖੁੱਲ੍ਹ ਕੇ ਪ੍ਰਚਾਰ ਕਰਨ, ਕਿਵੇਂ ਇਹਨਾਂ ਚੀਜ਼ਾਂ ਨੂੰ ਕਾਊਂਟਰ ਕਰਨ, ਕਿਵੇਂ ਕਿਸਾਨਾਂ ਨੂੰ ਕਨਵਿੰਸ ਕਰਾਉਣ।
ਠੀਕ ਹੈ, ਜਿਵੇਂ ਹੰਸਰਾਜ ਹੰਸ ਨੇ ਤਾਂ ਨਵਾਂ ਤਰੀਕਾ ਲੱਭ ਲਿਆ ਸੀ, ਉਹ ਤਾਂ ਹੁਣ ਸਾਰੀ ਗੱਲ ਕਹਿੰਦੇ ਕਿ ਜੀ ਇਹ ਸਾਰਾ ਕੁਝ ਮੋਦੀ ਨੂੰ ਜੇ ਖਲਨਾਇਕ ਬਣਾਇਆ ਤਾਂ ਅਕਾਲੀ ਦਲ ਨੇ ਬਣਾਇਆ।
ਜੀ। ਜੀ।
ਉਹ ਕਹਿੰਦੇ ਅਕਾਲੀ ਦਲ ਨੇ ਪੰਜਾਬ ਦੀ ਜਿਹੜੀ ਗਰਾਊਂਡ ਰਿਐਲਿਟੀ ਸੀ ਉਹ ਮੋਦੀ ਸਾਹਿਬ ਨੂੰ ਦੱਸੀ ਨਹੀਂ, ਇਸ ਕਰਕੇ ਇਹ ਤਿੰਨ ਖੇਤੀ ਕਾਨੂੰਨ ਹੈ ਉਹ ਪਾਸ ਹੋ ਗਏ ਸੀ।
ਜੀ।
ਉਹ ਸਾਰਾ ਜਿਹੜਾ ਤੋੜਾ ਹੈ ਸ਼੍ਰੋਮਣੀ ਅਕਾਲੀ ਦਲ ਤੇ ਝਾੜ ਰਹੇ ਨੇ, ਖਾਸ ਕਰਕੇ ਬਾਦਲ ਪਰਿਵਾਰ ਤੇ। ਪਰ ਬਾਕੀ ਇਹਦੇ ਨਾਲ ਗੱਲ ਨਹੀਂ ਬਣਨੀ ਕਿਉਂਕਿ ਵਿਰੋਧ ਤਾਂ ਭਾਜਪਾ ਦਾ ਹੋ ਰਿਹਾ।
ਜੀ,
ਹਰਿਆਣਾ ਦੇ ਵਿੱਚ ਵੀ ਕੱਲ੍ਹ ਹੈ ਜਿਹੜੇ ਉਹ ਮਨੋਹਰ ਲਾਲ ਖੱਟਰ ਨੇ ਕਿਸਾਨਾਂ ਨੂੰ ਫੇਰ ਕਹਿਤਾ ਕਿ ਤਾਂ ਸਿਰ ਫਿਰੇ ਨੇ।
ਜੀ ਬਿਲਕੁਲ।
ਸੋ ਇਸ ਤਰ੍ਹਾਂ ਦੀਆਂ ਟਿੱਪਣੀਆਂ ਆਉਣਗੀਆਂ ਤਾਂ ਰੋਸ ਹੈ ਜਿਹੜਾ ਉਹ ਹੋਰ ਵਧੇਗਾ। ਹੁਣ ਭਾਜਪਾ ਨੇ ਜਿਹੜੀ ਇਸ ਚੀਜ਼ ਨੂੰ ਹੈਂਡਲ ਕਰਨ ਦੇ ਲਈ ਜਾਂ ਇਸ ਤੋਂ ਜਿਹੜਾ ਅਲਟਰਨੇਟ ਸੋਚਿਆ ਹੈਗਾ ਆਤਿਸ਼, ਉਹਦੇ ਵਿੱਚ ਇਹੀ ਹੈ, ਉਹਨਾਂ ਨੇ ਇਹ ਕਿਹਾ ਕਿ ਚਲੋ ਠੀਕ ਹੈ ਕਿ ਕਿਸਾਨਾਂ ਦੇ ਵਿੱਚ ਇੰਨਾ ਵਿਰੋਧ ਹੈ, ਪਿੰਡਾਂ 'ਚੋਂ ਕੋਈ ਆਪ ਮੁਹਾਰੀ ਵੋਟ ਪੈਂਦੀ ਤਾਂ ਪੈ ਜਾਵੇ, ਤਾਂ ਉਹਨਾਂ ਨੇ ਇੱਕ ਰੂਟ ਹੈ ਜਿਹੜਾ ਨਵਾਂ ਲੱਭਿਆ।
ਜੀ, ਜੀ।
ਉਹ ਕਹਿੰਦੇ ਕਿ ਆਪਾਂ ਪਿੰਡਾਂ ਦੇ ਵਿੱਚ ਸਿਰਫ ਤੇ ਸਿਰਫ ਆਪਾਂ ਦਲਿਤ ਭਾਈਚਾਰੇ ਤੇ ਫੋਕਸ ਕੀਤਾ ਜਾਵੇ, ਸਿਰਫ ਐਸੀ ਬਸਤੀਆਂ ਤੇ।
ਜੀ,
ਹੁਣ ਜਿੰਨੇ ਵੀ ਗੁਪਤ ਪ੍ਰੋਗਰਾਮ ਹੋ ਰਹੇ ਨੇ, ਕੋਈ ਨੁੱਕੜ ਮੀਟਿੰਗਾਂ ਹੋ ਰਹੀਆਂ ਨੇ ਜਾਂ ਛੋਟੀਆਂ ਜਨਸਭਾਵਾਂ ਹੋ ਰਹੀਆਂ ਨੇ, ਉਹ ਪਿੰਡਾਂ ਦੇ ਦਲਿਤ ਵਿਹੜਿਆਂ ਦੇ ਵਿੱਚ ਹੋ ਰਹੀਆਂ ਨੇ।
ਜੀ।
ਹੁਣ ਉਹ ਅਵੋਇਡ ਕਰਦੇ ਨੇ ਕਿ ਕਿਸਾਨੀ ਨਾਲ ਸਿੱਧਾ ਕੋਈ ਟਕਰਾਅ ਚ ਆਇਆ ਜਾਵੇ। ਹੁਣ ਉਹ ਜਿੰਨੇ ਵੀ ਪ੍ਰਬੰਧ ਕਰਦੇ ਨੇ, ਕਈ ਉਮੀਦਵਾਰਾਂ ਨੇ ਇੱਦਾਂ ਕੀਤਾ ਵੀ ਹੈ, ਜਿੰਨੇ ਕਿ ਪਿੰਡਾਂ 'ਚ ਉਹਨਾਂ ਨੇ ਪ੍ਰੋਗਰਾਮ ਕੀਤੇ ਉਹ ਸਾਰੇ ਦਲਿਤ ਵਿਹੜਿਆਂ ਦੇ ਵਿੱਚ ਪ੍ਰੋਗਰਾਮ ਰੱਖੇ।
ਜੀ।
ਉੱਥੇ ਇੱਕ ਤਰ੍ਹਾਂ ਦਾ ਸੀਨ ਹੋਰ ਬਣ ਜਾਂਦਾ ਹੈ, ਉੱਥੇ ਇਹ ਲੱਗਦਾ ਹੁੰਦਾ ਕਿ ਮਜ਼ਦੂਰ ਵਰਸਸ ਕਿਸਾਨ ਨਾ ਬਣ ਜਾਵੇ, ਤਾਂ ਕਿਸਾਨ ਵੀ ਥੋੜ੍ਹਾ ਫਿਰ ਉਦੋਂ ਅਵੋਇਡ ਕਰਦੇ ਨੇ।
ਬਿਲਕੁਲ।
ਤਾਂ ਇਹਨੇ ਇਹ ਇਹ ਇੱਕ ਨਵਾਂ ਬਾਇਆ ਮੀਡੀਆ ਲੱਭਿਆ ਕਿ ਆਪਾਂ ਸ਼ਹਿਰਾਂ ਦੇ ਵਿੱਚ ਫੋਕਸ ਕਰੋ, ਸਿਰਫ ਅਰਬਨ ਜਿਹੜਾ ਵੋਟਰ ਹੈ, ਹਿੰਦੂ ਵੋਟਰ ਹੈ, ਉਹਨੂੰ ਕੰਸੋਲੀਡੇਟ ਕਰੋ ਔਰ ਪਿੰਡਾਂ ਦੇ ਵਿੱਚ ਜਿਹੜਾ ਦਲਿਤ ਵੋਟਰ ਹੈ ਉਹਨੂੰ ਕੰਸੋਲੀਡੇਟ ਕਰੀਏ ਆਪਾਂ।
ਜੀ।
ਇਹ ਦੋਨਾਂ ਚੀਜ਼ਾਂ ਤੇ ਉਹ ਜਿਹੜਾ ਮੇਨ ਪੈਂਤੜਾ ਰੱਖ ਕੇ ਚੱਲ ਰਹੇ ਨੇ, ਕਿਉਂਕਿ ਪੰਜਾਬ ਦੇ ਵਿੱਚ ਜਦੋਂ ਆਪਾਂ ਬਸੋਂ ਦੀ ਗੱਲ ਕਰਦੇ ਹਾਂ ਤਾਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਤਾਂ ਤਕਰੀਬਨ, ਫਿਰੋਜ਼ਪੁਰ ਜ਼ਿਲ੍ਹਾ ਨਹੀਂ, ਫਿਰੋਜ਼ਪੁਰ ਹਲਕੇ ਦੇ ਵਿੱਚ ਤਕਰੀਬਨ ਇਕਤਾਲੀ ਪਰਸੈਂਟ ਦੇ ਕਰੀਬ ਹੈ ਜਿਹੜੀ ਉਹ ਦਲਿਤ ਬਸੋਂ ਹੈ।
ਜੀ।
ਇਸੇ ਤਰ੍ਹਾਂ ਹੀ ਤੁਹਾਡੇ ਜਿਹੜਾ ਜਲੰਧਰ ਹੈਗਾ ਉੱਥੇ ਚਾਲੀ ਫੀਸਦੀ ਦੇ ਕਰੀਬ ਜਿਹੜੀ ਬਸੋਂ ਹੈ ਉਹ ਐਸਸੀ ਵਰਗ ਦੀ ਹੈਗੀ ਹੈ।
ਬਿਲਕੁਲ।
ਇਸ ਤਰ੍ਹਾਂ ਕਈ ਜ਼ਿਲ੍ਹੇ, ਫਰੀਦਕੋਟ ਹੋਇਆ ਉੱਥੇ ਸੈਂਤੀ ਪਰਸੈਂਟ ਦੇ ਕਰੀਬ ਹੈ, ਇੱਧਰ ਬਠਿੰਡਾ ਹੋਇਆ ਉੱਥੇ ਤੇਤੀ ਪਰਸੈਂਟ ਦੇ ਕਰੀਬ ਹੈ, ਜਿੱਥੇ ਦਲਿਤ ਪਾਪੂਲੇਸ਼ਨ ਜ਼ਿਆਦਾ ਹੈ।
ਜੀ।
ਤਾਂ ਉਹ ਇਹਨਾਂ ਨੇ ਕਿਹਾ ਕਿ ਵੀ ਚਲੋ ਜਿੰਨਾ ਸਾਡਾ ਵਿਰੋਧ ਹੋਏਗਾ, ਜਿੰਨੇ ਕਿਸਾਨ ਸਾਡਾ ਵਿਰੋਧ ਕਰਨਗੇ, ਉਸ ਵਿਰੋਧ ਦੇ ਵਿੱਚੋਂ ਸਾਡਾ ਜਿਹੜਾ ਵੋਟ ਬੈਂਕ ਹੈ ਜਾਂ ਹਿੰਦੂ ਵਾਲਾ, ਹਿੰਦੂ ਭਾਈਚਾਰੇ ਵਾਲਾ, ਉਹ ਉਨਾ ਹੀ ਕੰਸੋਲੀਡੇਟ ਹੋਈ ਜਾਏਗਾ।
ਜੀ। ਬਿਲਕੁਲ।
ਸੋ ਇਹ ਦੋ ਪੈਂਤੜੇ ਉਹਨਾਂ ਨੇ, ਹਿੰਦੂ ਵਰਗ ਨੂੰ ਨਾਲ ਜੋੜਨਾ, ਕਾਰੋਬਾਰੀ ਲੋਕਾਂ ਨੂੰ ਜੋੜਨਾ, ਉਹ ਤਾਂ ਪਹਿਲਾਂ ਹੀ ਸੀ। ਹੁਣ ਪਿੰਡਾਂ 'ਚ ਉਹਨਾਂ ਨੇ ਝਾਕ ਮੁਕਾਤੀ ਕਿ ਕਿਸਾਨ ਤਾਂ ਸਾਨੂੰ ਵੋਟ ਨਹੀਂ ਪਾਉਣਗੇ, ਪਰ ਇਹਦੇ ਇਵਜ਼ ਦੇ ਵਿੱਚ ਉਹਨਾਂ ਨੇ ਕੀ ਕੀਤਾ, ਫੋਕਸ ਕਰਨਾ ਸ਼ੁਰੂ ਕਰ ਦਿੱਤਾ ਦਲਿਤ ਭਾਈਚਾਰੇ ਨੂੰ।
ਜੀ।
ਸੋ ਆਤਿਸ਼, ਬੜਾ ਕਰੂਸ਼ਲ ਟਾਈਮ ਚੱਲ ਰਿਹਾ ਹੈ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਆਖਰੀ ਗੇੜ 'ਚ ਪੰਜਾਬ ਪਹੁੰਚੇਗਾ ਤਾਂ ਆਖਰੀ ਗੇੜ 'ਚ ਤਾਂ ਫਿਰ ਸਾਡੇ ਵੱਡੀਆਂ ਰੈਲੀਆਂ ਹੋਣਗੀਆਂ, ਪ੍ਰਧਾਨ ਮੰਤਰੀ ਵੀ ਆਉਣਗੇ ਔਰ ਸਾਡੇ ਇੱਥੇ ਜਿਹੜੇ ਅਮਿਤ ਸ਼ਾਹ ਜੀ ਵੀ ਆਉਣਗੇ, ਤਾਂ ਉਦੋਂ ਫਿਰ ਕਿਸਾਨ ਹੈ ਉਦੋਂ ਆਪਣੀ ਤਾਕਤ ਦਿਖਾਉਣਗੇ, ਕਿਉਂਕਿ ਕਿਸਾਨਾਂ ਨੇ ਤਾਂ ਪਹਿਲਾਂ ਹੀ ਨਾਅਰਾ ਦਿੱਤਾ ਹੋਇਆ ਕਿ ਤੁਸੀਂ ਆਪੋ ਸਾਨੂੰ ਆਪਣੀ ਦਿੱਲੀ 'ਚ ਨਹੀਂ ਵੜਨ ਦਿੱਤਾ, ਅਸੀਂ ਤੁਹਾਨੂੰ ਆਪਣੇ ਪਿੰਡਾਂ 'ਚ ਨਹੀਂ ਇੰਟਰ ਹੋਣ ਦੇਵਾਂਗੇ।
ਜੀ, ਜੀ। ਬਿਲਕੁਲ।
ਸੋ ਉਦੋਂ ਕੋਈ ਵੱਡਾ ਟਕਰਾਅ ਹੋ ਸਕਦਾ। ਪਰ ਹੁਣ ਵੀ ਜਿਹੜਾ ਇੱਕ ਤਰ੍ਹਾਂ ਦਾ ਹਾਈਪ ਲੈ ਰਿਹਾ ਮਾਹੌਲ ਕਿ ਵਿਰੋਧ ਤੋਂ ਟਕਰਾਓ ਦੇ ਵਿੱਚ ਤਬਦੀਲ ਹੋ ਰਿਹਾ ਹੈ, ਇਹ ਬੜਾ ਸੀਰੀਅਸ ਮੁੱਦਾ ਹੈਗਾ, ਇਸ ਨੂੰ ਟਾਈਮਲੀ ਜਿਹੜਾ ਨਜਿੱਠਿਆ ਜਾਣਾ ਬਣਦਾ ਹੈ।
ਜੀ। ਜੀ ਚਰਨਜੀਤ ਜੀ, ਇਹਦੇ ਨਾਲ ਹੀ ਗੱਲ ਕਾਂਗਰਸ ਦੀ ਕਰ ਲਈਏ, ਕਿਉਂਕਿ ਕਾਂਗਰਸ ਨੇ ਵੀ ਹਲੇ ਤੱਕ ਸਿਰਫ ਛੇ ਉਮੀਦਵਾਰਾਂ ਦਾ ਐਲਾਨ ਕੀਤਾ, ਸੱਤ ਉਹਨਾਂ ਦੇ ਵੀ ਬਾਕੀ ਨੇ। ਤੇ ਜੇ ਛੇ ਉਮੀਦਵਾਰਾਂ ਦੀ ਗੱਲ ਕਰਦੇ ਆ ਤਾਂ ਛੇ ਉਮੀਦਵਾਰਾਂ ਦੇ ਐਲਾਨ ਦੇ ਨਾਲ ਵੀ ਕਿਤੇ ਨਾ ਕਿਤੇ ਕਾਂਗਰਸ ਨੂੰ ਅੰਦਰੂਨੀ ਟਕਰਾਅ ਦਾ ਸਾਹਮਣਾ ਕਰਨਾ ਪਿਆ। ਜਿਹੜੀ ਟਕਸਾਲੀ ਕਾਂਗਰਸੀ ਸੀ ਉਹਨਾਂ 'ਚ ਨਾਰਾਜ਼ਗੀ ਦੇਖਣ ਨੂੰ ਮਿਲੀ ਹੈ। ਤੇ ਦੂਜੇ ਪਾਸੇ ਜਦੋਂ ਅਸੀਂ ਸੱਤਾਂ ਦੀ ਹੋਰ ਦੀ ਗੱਲ ਕਰੀਏ ਤਾਂ ਇਹ ਵੀ ਖਬਰਾਂ ਆ ਰਹੀਆਂ ਵੀ ਕਿ ਕਾਂਗਰਸ ਪਾਰਟੀ ਲਗਭਗ ਸੂਚੀ ਜਿਹੜੀ ਹੈਗੀ ਹੈ ਸੱਤ ਉਮੀਦਵਾਰਾਂ ਦੀ ਤਿਆਰ ਹੈ, ਵੀ ਕਿਸੇ ਵੀ ਸਮੇਂ ਐਲਾਨ ਹੋ ਸਕਦਾ। ਤਾਂ ਅਸੀਂ ਇਹ ਜਾਣਨਾ ਚਾਹਾਂਗੇ ਕਿ ਦੋਵੇਂ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਜਿੰਨੇ ਪੰਜਾਬ ਦੇ ਲੋਕ ਕਾਹਲੇ ਨੇ ਕਿ ਕਾਂਗਰਸ ਦੀ ਦੂਜੀ ਸੂਚੀ ਕਦੋਂ ਆਏਗੀ, ਇਹਦੇ ਬਦਲੇ ਦੇ ਵਿੱਚ ਜਿਹੜੇ ਕਾਂਗਰਸੀ ਖੁਦ ਨੇ ਕੈਂਡੀਡੇਟ, ਉਹਨਾਂ ਦੇ ਵਿੱਚ ਇੰਨੀ ਕਾਹਲ ਨਹੀਂ ਪਾਈ ਜਾ ਰਹੀ, ਕਿਉਂਕਿ ਉਹਨਾਂ ਨੂੰ ਆਪਣੀ ਪਾਰਟੀ ਦੇ ਸੁਭਾਅ ਦਾ, ਤਬੀਅਤ ਦਾ ਪਤਾ ਹੈ।
ਜੀ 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 ਜੀ।
ਉਹਨਾਂ ਨੂੰ ਤਾਂ ਇਹ ਪਤਾ ਹੈ ਕਿ ਸਾਡੀ ਪਾਰਟੀ ਤਾਂ ਉਦੋਂ ਕੈਂਡੀਡੇਟ ਅਨਾਉਂਸ ਕਰਦੀ ਹੁੰਦੀ ਹੈ ਕਿ ਜਦੋਂ ਨੋਮੀਨੇਸ਼ਨਾਂ ਦੀ ਆਖਰੀ ਡੇਟ ਹੁੰਦੀ ਹੈ।
ਬਿਲਕੁਲ।
ਸੋ ਇਸ ਵਾਰ ਤਾਂ ਆਖਰੀ ਗੇੜ 'ਚ ਚੋਣਾਂ ਹੋਣੀਆਂ ਨੇ ਔਰ ਕਾਂਗਰਸੀ ਥੋੜ੍ਹੇ ਸੌਫਟ ਵੀ ਹੁੰਦੇ, ਧੁੱਪ 'ਚ ਨਿਕਲ ਵੀ ਨਹੀਂ ਸਕਦੇ ਔਰ ਮੌਸਮ ਵੀ ਹੁਣ ਥੋੜ੍ਹਾ ਜਿਹਾ ਤਬਦੀਲ ਹੋਇਆ ਹੈਗਾ, ਥੋੜ੍ਹਾ ਟੈਂਪਰੇਚਰ ਵਧਿਆ ਹੈਗਾ।
ਜੀ।
ਉਹਨਾਂ ਨੂੰ ਲੱਗਦਾ ਕਿ ਬਹੁਤਾ ਸਮਾਂ ਸਾਨੂੰ ਹਲਕਿਆਂ ਦੇ ਵਿੱਚ ਦੇਣਾ ਪਏਗਾ।
ਜੀ।
ਚਲੋ ਸ਼ੁਕਰ ਕਰੋ ਕਿ ਛੇ ਕੈਂਡੀਡੇਟ ਉਹਨਾਂ ਨੇ ਅਨਾਉਂਸ ਕਰ ਦਿੱਤੇ ਨੇ। ਜਿਸ ਤਰ੍ਹਾਂ ਦੂਸਰਾ ਕਿਹਾ ਤੁਹਾਡੇ ਕਿ ਸੱਤ ਕੈਂਡੀਡੇਟ ਬਾਕੀ ਰਹਿ ਗਏ ਨੇ। ਅੱਜ ਦਿੱਲੀ ਦੇ ਵਿੱਚ ਜਿਹੜੀ ਸੈਂਟਰਲ ਇਲੈਕਸ਼ਨ ਕਮੇਟੀ ਦੀ ਮੀਟਿੰਗ ਹੈ, ਉਹ ਖੜਗੇ ਸਾਹਿਬ ਨੇ, ਸੋਨੀਆ ਗਾਂਧੀ ਜੀ ਦੇ ਵਿੱਚ ਪੰਜਾਬ ਦੇ ਵਿੱਚੋਂ ਆਪਣੇ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਵੀ ਗਏ ਸੀ।
ਜੀ।
ਉਹਦੇ ਮੀਟਿੰਗ ਹੋਈ ਹੈ, ਪਤਾ ਲੱਗਿਆ ਕਿ ਉਹ ਸੱਤ ਨਾਂ ਹੈ ਜਿਹੜੇ ਰਹਿੰਦੇ, ਉਹ ਵੀ ਉਹ 'ਤੇ ਮੰਥਨ ਪ੍ਰੋਪਰ ਹੋ ਗਿਆ ਹੈ, ਉਹਨਾਂ ਨੂੰ ਅੰਤਮ ਛੋਹਾਂ ਦੇ ਦਿੱਤੀਆਂ। ਹੋ ਸਕਦਾ ਹੈ ਕਿ ਦੇਰ ਸ਼ਾਮ ਤੱਕ ਉਹ ਸੂਚੀ ਹੈ ਉਹ ਰਿਲੀਜ਼ ਹੋ ਜੇ।
ਜੀ।
ਪਰ ਉਹ ਕਾਂਗਰਸੀ ਵਿਹੜਿਆਂ ਦੇ ਵਿੱਚ ਇੱਕ ਤਰੀਕੇ ਨਾਲ ਘੜਮੱਸ ਜ਼ਰੂਰ ਮਚਿਆ ਹੋਇਆ, ਜਿਵੇਂ ਆ ਚੌਧਰੀ ਪਰਿਵਾਰ ਚੋਂ ਚਲੇਗੀ ਇਹ ਇਹ ਉਹਨਾਂ ਦੀ ਮਹਿਲਾ ਪਰਿਵਾਰਕ ਮੈਂਬਰ, ਤਾਂ ਉੱਥੇ ਚੰਨੀ ਤੇ ਵਿਕਰਮ ਚੌਧਰੀ ਦਰਮਿਆਨ ਆਪਸੀ ਹੋ ਰਿਹਾ ਹੈ, ਵਿੱਚ ਹੀ ਇੰਟਰਵਿਊ ਲੈ ਰਹੇ ਨੇ ਤੁਹਾਡੇ ਪ੍ਰਗਟ ਸਿੰਘ।
ਜੀ। ਜੀ।
ਇਸ ਤਰ੍ਹਾਂ ਸੰਗਰੂਰ ਦੇ ਵਿੱਚ ਇੱਕ ਅਲੱਗ ਅਖਾੜਾ ਜਚਿਆ ਹੋਇਆ, ਉੱਥੇ ਜਿਹੜਾ ਢੀਂਡਸਾ ਪਰਿਵਾਰ ਹੈ ਉਹ ਸ਼੍ਰੋਮਣੀ ਅਕਾਲੀ ਦਲ ਨਾਲੋਂ ਅਲੱਗ ਚੱਲ ਰਿਹਾ।
ਜੀ।
ਇਹ ਥੋੜ੍ਹਾ ਬਹੁਤਾ ਫਰਕ ਹੈ ਤਾਂ ਆਮ ਆਦਮੀ ਪਾਰਟੀ ਦਾ, ਕਿਉਂਕਿ ਇੱਕ ਤਾਂ ਨਵੀਂ ਪਾਰਟੀ ਹੈ, ਜਿਹੜੇ ਦਾਅਵੇਦਾਰ ਇੰਨੇ ਨਹੀਂ ਹੈਗੇ, ਦੂਜਾ ਇਹਨਾਂ ਨੂੰ ਲੱਗਦਾ ਕਿ ਇਹਨਾਂ ਦਾ ਦਬਕਾ ਦਿੱਲੀ ਵਾਲਿਆਂ ਦਾ ਜ਼ਿਆਦਾ ਹੈਗਾ।
ਜੀ।
ਇਸ ਕਰਕੇ ਕਾਂਗਰਸ ਪਾਰਟੀ ਨੇ ਤਾਂ ਆਪਣੇ ਸਾਰੇ ਜਿਹੜੇ ਸੌਰੀ ਆਮ ਆਦਮੀ ਪਾਰਟੀ ਨੇ ਤਾਂ ਤੇਰ੍ਹਾਂ ਦੇ ਤੇਰ੍ਹਾਂ ਕੈਂਡੀਡੇਟ ਹੈ ਜਿਹੜੇ ਅਨਾਉਂਸ ਕਰ ਦਿੱਤੇ ਨੇ।
ਜੀ।
ਸੋ ਮੈਨੂੰ ਲੱਗਦਾ ਕਿ ਕਾਂਗਰਸ ਪਾਰਟੀ ਵੀ ਅੱਜ ਸ਼ਾਮ ਤੱਕ ਹੈ ਜਿਹੜੇ ਸੱਤ ਉਮੀਦਵਾਰਾਂ ਦੀ ਸੂਚੀ ਹੈ ਉਹ ਜਾਰੀ ਕਰ ਦੇਵੇਗੀ।
ਜੀ ਚਰਨਜੀਤ ਜੀ, ਇਹਦੇ ਨਾਲ ਹੀ ਗੱਲ ਆਪਾਂ ਫਸਲਾਂ ਦੀ ਕਰ ਲਈਏ, ਕਿਉਂਕਿ ਹਾੜੀ ਦਾ ਸੀਜ਼ਨ ਚੱਲ ਰਿਹਾ ਤੇ ਫਸਲਾਂ ਦੀ ਜਿਹੜੀ ਹੈਗੀ ਵਾਢੀ ਹੋ ਰਹੀ ਹੈ, ਮੰਡੀਆਂ ਦੇ ਵਿੱਚ ਕਣਕਾਂ ਪਹੁੰਚ ਰਹੀਆਂ ਨੇ। ਪਰ ਜੇ ਦੇਖਦੇ ਹਾਂ ਤਾਂ ਅੱਜ ਇੱਕਦਮ ਹੀ ਮੰਡੀਆਂ ਦੇ ਵਿੱਚ ਜਿਹੜੀ ਕਣਕ ਦੀ ਆਮਦ ਹੈ ਉਹ ਬਹੁਤ ਹੀ ਤੇਜ਼ ਹੋ ਗਈ ਹੈ। ਪਰ ਜਿਵੇਂ ਪਿੱਛੇ ਦੋ ਦਿਨ ਲਗਾਤਾਰ ਮੌਸਮ ਖਰਾਬ ਰਿਹਾ ਤੇ ਉਸ ਨੂੰ ਦੇਖਦੇ ਹਾਂ ਤਾਂ ਕਿਤੇ ਨਾ ਕਿਤੇ ਕਣਕਾਂ ਦੇ ਵਿੱਚ, ਫਸਲਾਂ 'ਚ ਨਮੀ ਵੀ ਦੇਖਣ ਨੂੰ ਮਿਲ ਰਹੀ ਹੈ, ਹੋਰ ਕਮੀਆਂ ਵੀ ਦੇਖਣ ਨੂੰ ਮਿਲ ਰਹੀਆਂ। ਪਰ ਜਿਵੇਂ ਚੋਣਾਂ ਦਾ ਮੌਕਾ ਤਾਂ ਉਸ ਸਮੇਂ ਇਹ ਨਮੀ ਦੀ ਗੱਲ ਕਰ ਲਈਏ, ਲਿਫਟਿੰਗ ਦਾ ਮੁੱਦਾ ਕਰ ਲਈਏ, ਤਾਂ ਇਹਨਾਂ ਨੂੰ ਲੈ ਕੇ ਕਿਸਾਨਾਂ 'ਚ ਵੀ ਕਈ ਤਰ੍ਹਾਂ ਦੇ ਰੋਸ ਦੇਖਣ ਨੂੰ ਮਿਲ ਰਹੇ। ਇਸ ਬਾਰੇ ਵੀ ਚਾਨਣਾ ਪਾਓ।
ਦੇਖੋ, ਪੰਜਾਬ ਅਗਰੇਰੀਅਨ ਸਟੇਟ ਹੈ। ਮੈਂ ਤਾਂ ਪਿਛਲੇ ਟਾਈਮ ਤੋਂ ਆਪਾਂ ਦੇਖਦੇ ਆਏ ਹਾਂ ਕਿ ਹਰ ਸਰਕਾਰ ਹੈ ਜਿਹੜੀ, ਕਿਸੇ ਪਾਰਟੀ ਦੀ ਸਰਕਾਰ ਰਹੀ ਹੋਵੇ ਪੰਜਾਬ ਦੇ ਵਿੱਚ, ਉਹ ਜਿਹੜੀ ਪਰਚੇਜ ਦੀ ਖਰੀਦ ਪ੍ਰਬੰਧ ਹੈ ਜਿਹੜੇ, ਉਹ ਸੁਚੱਜੇ ਤਰੀਕੇ ਨਾਲ ਕਰਾਏ ਜਾਣ ਨੂੰ ਇੱਕ ਅਚੀਵਮੈਂਟ ਦੇ ਤੌਰ ਤੇ ਲੈਂਦੀ ਹੈਗੀ ਸੋ ਆਮ ਆਦਮੀ ਪਾਰਟੀ ਸਰਕਾਰ ਵੀ ਇਹ ਕਲੇਮ ਕਰਦੀ ਹੈ ਕਿ ਅਸੀਂ ਦੋ ਸਾਲਾਂ ਦੇ ਵਿੱਚ ਸਾਰੀਆਂ ਫਸਲਾਂ ਦੀ ਖਰੀਦ ਢੁਕਵੇਂ ਤਰੀਕੇ ਨਾਲ ਕੀਤੀ ਹੈ, ਕਿਸਾਨਾਂ ਨੂੰ ਕਿਸੇ ਤਰ੍ਹਾਂ ਦਾ ਖੱਜਲ ਨਹੀਂ ਹੋਣਾ ਪਿਆ ਰਿਹਾ ਇਸ ਵੇਲੇ ਜਿਹੜਾ ਵਾਢੀ ਦਾ ਸੀਜ਼ਨ ਉਹ ਬਿਲਕੁਲ ਚੋਣਾਂ ਦੇ ਮੌਕੇ ਤੇ ਆ ਗਿਆ।
ਜੀ। ਜੀ।
ਇਸ ਕਰਕੇ ਚੋਣਾਂ ਦੇ ਮੌਕੇ ਤੇ ਅਗਰ ਕਿਸੇ ਮੰਡੀ ਦੇ ਵਿੱਚ ਕੋਈ ਇੱਦਾਂ ਦੀ ਖੱਜਲ ਹੁੰਦੇ ਆ ਕਿਸਾਨ, ਕਿਤੇ ਕੋਈ ਗਲੱਟ ਆਉਂਦਾ ਹੈ, ਕਿਤੇ ਲਿਫਟਿੰਗ ਦੀ ਪ੍ਰੋਬਲਮ ਆਉਂਦੀ ਹੈ, ਤਾਂ ਉਹਦਾ ਖਮਿਆਜਾ ਜਿਹੜਾ ਪੰਜਾਬ ਦੀ ਜਿਹੜੀ ਸੱਤਾਧਾਰੀ ਧਿਰ ਹੈ ਉਹਨੂੰ ਭੁਗਤਣਾ ਪੈ ਸਕਦਾ ਹੈਗਾ।
ਜੀ।
ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪਹਿਲੀ ਅਪ੍ਰੈਲ ਤੋਂ ਕਣਕ ਦੀ ਖਰੀਦ ਸ਼ੁਰੂ ਹੋ ਜਾਂਦੀ ਹੈ, ਪਰ ਐਤਕੀ ਜਿਹੜਾ ਮਾਰਚ ਦੇ ਆਖਰੀ ਹਫ਼ਤੇ ਦੇ ਵਿੱਚ ਮੌਸਮ ਖਰਾਬ ਰਿਹਾ, ਫਿਰ ਦੋ ਦਿਨ ਪਹਿਲਾਂ ਜਿਹੜੀ ਗੜੇਮਾਰ ਹੋਈ ਹੈ ਉਹਦੇ ਨਾਲ ਵਾਢੀ ਦੀ ਫਸਲ ਹੈ ਜਿਹੜੀ ਉਹ ਕਾਫੀ ਲੇਟ ਹੋ ਗਈ ਹੈ।
ਜੀ।
ਜਦੋਂ ਮੌਸਮ ਖਰਾਬ ਚੱਲ ਰਿਹਾ ਸੀ ਤਾਂ ਕਿਸਾਨਾਂ ਨੇ ਉਸੇ ਤੌਖਲੇ ਦੇ ਵਿੱਚ, ਉਸੇ ਡਰੋਂ ਜਿਹੜੀ ਵਾਢੀ ਤੇਜ਼ ਕਰ ਦਿੱਤੀ ਸੀ ਤਾਂ ਉਹਦੇ ਨਾਲ ਜਿਹੜੀ ਨਮੀ ਹੈ ਫਸਲ ਦੇ ਵਿੱਚ, ਉਹਦੀ ਮਾਤਰਾ ਇਸ ਵੇਲੇ ਜਿਹੜੇ ਫੀਲਡ ਦੇ ਵਿੱਚ ਉਹ ਚੌਦਾਂ ਤੋਂ ਲੈ ਕੇ ਸੋਲਾਂ ਸਤਾਰਾਂ ਤੱਕ ਆ ਰਹੀ ਹੈ।
ਜੀ। ਜੀ।
ਤਾਂ ਖਰੀਦ ਏਜੰਸੀਆਂ ਕਹਿ ਰਹੀਆਂ ਕਿ ਸਾਡੀ ਜਿਹੜੀ ਨਿਰਧਾਰਤ ਮਾਤਰਾ ਹੈ ਉਹ ਬਾਰਾਂ ਫੀਸਦੀ ਹੈ ਤਾਂ ਉਹ ਆਨਾਕਾਨੀ ਕਰ ਰਹੀਆਂ।
ਜੀ।
ਸੋ ਇੱਕ ਗੱਲ ਤਾਂ ਇਹ ਹੈ ਕਿ ਤਕਰੀਬਨ ਉੱਨੀ ਲੱਖ ਦੇ ਮੀਟ੍ਰਿਕ ਟਨ ਹੈ ਜਿਹੜੀ ਉਹ ਫਸਲ ਮੰਡੀਆਂ 'ਚ ਅਰਾਈਵਲ ਹੋਈ ਹੈ।
ਜੀ।
ਤਾਂ ਕਿ ਖਰੀਦ ਏਜੰਸੀਆਂ ਵੀ ਬਹੁਤੇ ਪਿੰਡਾਂ ਦੇ ਵਿੱਚ ਇਸ ਗੱਲ ਦੀ ਹਰਡਲ ਕ੍ਰੀਏਟ ਕਰ ਰਹੀਆਂ ਕਿ ਅਸੀਂ ਨਮੀ ਵਾਲਾ ਫਸਲ ਹੈ ਜਿਹੜੀ ਉਹ ਨਹੀਂ ਪਰਚੇਜ਼ ਕਰਨੀ।
ਜੀ।
ਜਿੱਥੇ ਪਰਚੇਜ਼ ਹੋ ਵੀ ਗਈ, ਕਿਉਂਕਿ ਤਕਰੀਬਨ ਬਿਆਸੀ ਪਰਸੈਂਟ ਪਰਚੇਜ਼ ਹੋਈ ਹੈ ਸਮੁੱਚੇ ਪੰਜਾਬ ਦੇ ਵਿੱਚ, ਪਰ ਲਿਫਟਿੰਗ ਦੀ ਬਹੁਤ ਵੱਡੀ ਸਮੱਸਿਆ ਹੈਗੀ ਹੈ।
ਜੀ।
ਹੁਣ ਮੁਕਤਸਰ ਜ਼ਿਲ੍ਹਾ ਇੱਕ ਇਹੋ ਜਿਹਾ ਜ਼ਿਲ੍ਹਾ ਜਿੱਥੇ ਸਿਰਫ ਪੰਜ ਫੀਸਦੀ ਲਿਫਟਿੰਗ ਹੋਈ ਹੈ। ਤਰਨ ਤਾਰਨ ਦੇ ਵਿੱਚ ਲਿਫਟਿੰਗ ਦੀ ਜਿਹੜੀ ਸ਼ੁਰੂਆਤ ਹੀ ਅਜੇ ਤੱਕ ਨਹੀਂ ਹੋਈ।
ਜੀ।
ਸੋ ਅੱਜ ਚੀਫ ਸੈਕਟਰੀ ਅਨੁਰਾਗ ਵਰਮਾ ਹੋਰਾਂ ਨੇ ਇੱਕ ਮੀਟਿੰਗ ਵੀ ਲਈ ਹੈ। ਉਹਨਾਂ ਨੇ ਸਾਰੇ ਡੀਸੀਜ਼ ਨੂੰ ਹਦਾਇਤਾਂ ਕੀਤੀਆਂ ਨੇ ਕਿ ਤੁਸੀਂ ਫੌਰੀ ਮੰਡੀਆਂ 'ਚ ਜਾਓ, ਐਸਡੀਐਮ ਜਾਣ, ਏਡੀਸੀ ਜਾਣ, ਡੀਸੀ ਖੁਦ ਜਾਣ, ਬਾਕੀ ਜਿੰਨੇ ਡੀਐਮਸ ਹੈਗੇ ਨੇ ਪਰਚੇਜ ਏਜੰਸੀਆਂ ਦੇ, ਉਹਨਾਂ ਨੂੰ ਫੀਲਡ 'ਚ ਨਿਕਲਣ ਲਈ ਕਿਹਾ ਹੈਗਾ। ਸੋ ਇਹ ਵਾਰਾ ਨਹੀਂ ਖਾਣਾ ਸਰਕਾਰ ਨੂੰ ਅਗਰ ਕਿਸੇ ਕਿਸਮ ਦੀ ਕੋਈ ਇੱਦਾਂ ਦੀਆਂ ਦਿੱਕਤਾਂ ਖੜ੍ਹੀਆਂ ਹੁੰਦੀਆਂ ਮੰਡੀਆਂ 'ਚ। ਇਸ ਵਾਰ ਚਲੋ ਸ਼ੁਕਰ ਇਸ ਗੱਲ ਦਾ, ਚਾਹੇ ਕਿਸਾਨਾਂ ਨੂੰ ਬੇਮੌਸਮੀ ਬਾਰਿਸ਼ ਨੇ ਥੋੜ੍ਹੀਆਂ ਦਿੱਕਤਾਂ ਕ੍ਰੀਏਟ ਕੀਤੀਆਂ ਨੇ ਪਰ ਐਤਕੀ ਕਣਕ ਦੀ ਜਿਹੜੀ ਬੁੱਕਤ ਹੈ ਉਹ ਬਹੁਤ ਪਈ ਹੈ।
ਜੀ,
ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਕਣਕ ਦੀ ਜਿਹੜੀ ਡਿਮਾਂਡ ਵਧੀ ਹੈ, ਸਾਡੇ ਹਿੰਦੁਸਤਾਨ ਦੇ ਵਿੱਚ ਕਣਕ ਦੀ ਡਿਮਾਂਡ ਵਧੀ ਹੈ, ਸਾਡਾ ਜਿਹੜਾ ਬਫਰ ਸਟਾਕ ਹੈ ਉਹ ਜਿਹੜਾ ਊਣਾ ਹੋ ਗਿਆ ਤੇ ਇੱਧਰ ਸਾਡੇ ਗੁਆਂਢੀ ਸੂਬਾ ਰਾਜਸਥਾਨ ਹੈ, ਉਸ ਤੋਂ ਇਲਾਵਾ ਮੱਧ ਪ੍ਰਦੇਸ਼ ਹੈ, ਇਹ ਦੋ ਸਰਕਾਰਾਂ ਨੇ ਤਾਂ ਆਪਣੇ ਕਿਸਾਨਾਂ ਨੂੰ ਸਵਾ ਸੌ ਰੁਪਈਆ ਬੋਨਸ ਵੀ ਦਿੱਤਾ ਪ੍ਰਤੀ ਕੁਇੰਟਲ।
ਜੀ। ਬਿਲਕੁਲ।
ਜੇ ਸਾਡੇ ਬਾਈ ਸੌ ਪਝੱਤਰ ਰੁਪਏ ਕੁਇੰਟਲ ਕਣਕ ਹੈ ਸਰਕਾਰੀ ਭਾਅ, ਤਾਂ ਰਾਜਸਥਾਨ 'ਚ ਉਹਦਾ ਭਾਅ ਚੌਵੀ ਸੌ ਹੈ। ਸੋ ਜਿਹੜੇ ਰਾਜਸਥਾਨ ਦੇ ਵਿੱਚ ਵਪਾਰੀਆਂ ਨੇ ਫਸਲ ਖਰੀਦਣੀ ਸੀ ਉਹ ਉੱਥੇ ਮਹਿੰਗੀ ਕੋ ਖਰੀਦਣਗੇ, ਉਹਨਾਂ ਨੇ ਪੰਜਾਬ ਵੱਲ ਮੁੱਖ ਕਰ ਲਿਆ ਮੈਨੂੰ ਪਤਾ ਲੱਗਿਆ ਕਿ ਕਈ ਜਿਹੜੀਆਂ ਵੱਡੀਆਂ ਕੰਪਨੀਆਂ ਜਿਵੇਂ ਆਸ਼ੀਰਵਾਦ ਹੋਇਆ, ਇਹਨਾਂ ਨੇ ਉਧਰੋਂ ਸੰਗਤ ਮੰਡੀ, ਰਾਮਾ ਮੰਡੀ, ਉਧਰੋਂ ਕਣਕ ਖਰੀਦਣੀ ਸ਼ੁਰੂ ਕਰ ਦਿੱਤੀ ਪ੍ਰਾਈਵੇਟ ਪਲੇਅਰਾਂ ਨੇ ਇਸ ਵੇਲੇ ਤੱਕ ਤਕਰੀਬਨ ਸਵਾ ਲੱਖ ਮੀਟ੍ਰਿਕ ਟਨ ਹੈ ਜਿਹੜੀ ਕਣਕ ਖਰੀਦ ਲਈ ਹੈ।
ਜੀ। ਜੀ। ਜੀ।
ਨਾਰਮਲੀ ਵਪਾਰੀ ਏਡੀ ਵੱਡੀ ਪੱਧਰ ਤੇ ਕਣਕ ਹੈ ਜਿਹੜੀ ਪਰਚੇਜ ਹੈ ਮੰਡੀਆਂ 'ਚੋਂ ਨਹੀਂ ਕਰਦਾ, ਜਿਹੜਾ ਪਿਛਲਾ ਰਿਕਾਰਡ ਸਾਨੂੰ ਦੱਸਦਾ ਹੈਗਾ।
ਜੀ।
ਸੋ ਕਿਸਾਨਾਂ ਲਈ ਇਹ ਗੱਲ ਦੇ ਫਾਇਦੇਮੰਦ ਹੈ ਕਿ ਪੰਜਾਬ ਦੇ ਵਿੱਚ ਵੀ ਤਕਰੀਬਨ ਪੰਜਾਹ ਤੋਂ ਲੈ ਕੇ ਪਝੱਤਰ ਰੁਪਏ ਪ੍ਰਤੀ ਕੁਇੰਟਲ ਵੱਧ ਭਾਅ ਹੈ ਜਿਹੜਾ ਕਿਸਾਨਾਂ ਨੂੰ ਮਿਲ ਰਿਹਾ ਹੈ।
ਜੀ।
ਸੋ ਭਾਅ ਦੇ ਐਂਗਲ ਤੋਂ ਤਾਂ ਇਸ ਵਾਰ ਠੀਕ ਹੈ, ਪਰ ਲੋੜ ਇਸ ਗੱਲ ਦੀ ਹੈ ਕਿ ਜਿਹੜੀਆਂ ਦਿੱਕਤਾਂ ਆ ਰਹੀਆਂ, ਚਾਹੇ ਮੋਇਸਚਰ ਦੀ ਦਿੱਕਤ ਹੋਵੇ, ਚਾਹੇ ਲਿਫਟਿੰਗ ਦੀ ਹੋਵੇ, ਇਹਨੂੰ ਸਰਕਾਰ ਨੂੰ ਨਜਿੱਠਣਾ ਪੈਣਾ ਤੇ ਇਹਦਾ ਹੱਲ ਕਰਨਾ ਪੈਣਾ।
ਜੀ, ਇਹ ਸਨ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਜੀ, ਜਿਨ੍ਹਾਂ ਨੇ ਆਪਣੇ ਵਡਮੁੱਲੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਕੱਲ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।